ਅੱਛਾ ਦੀਪਕ ਜੀ, ਇਹ ਦੱਸਿਓ, ਵੈਸੇ ਦੇਖੋ ਜਿਹੜੀ ਅਗਲੀ ਖਬਰ ਆਪਾਂ ਡਿਸਕਸ ਕਰਨ ਲੱਗੇ ਹਾਂ, ਆਮ ਤੌਰ ਤੇ ਦੁਨੀਆ ਦੇ ਵੱਖੋ ਵੱਖਰੇ ਹਿੱਸਿਆਂ ਦੇ ਵਿੱਚ ਅਜਿਹੀ ਸਥਿਤੀ ਸਿਰਫ ਦੋ ਸੂਰਤ ਦੇ ਵਿੱਚ ਪੈਦਾ ਹੁੰਦੀ ਹੈ, ਜਾਂ ਤੇ ਤੁਹਾਡੇ ਕੋਲ ਕਾਮਿਆਂ ਦੀ ਘਾਟ ਹੋਵੇ ਓਵਰਆਲ, ਜਾਂ ਫਿਰ ਜਿਹੜੇ ਤੁਹਾਨੂੰ ਕਿਸੇ ਇੱਕ ਸਪੈਸ਼ਲ ਮੁਹਾਰਤ ਵਾਲੇ ਵਰਕਰ ਚਾਹੀਦੇ ਨੇ, ਤੁਹਾਨੂੰ ਅਦਰਵਾਈਜ਼ ਉਹ ਮਿਲ ਨਹੀਂ ਰਹੇ, ਫਿਰ ਤੁਹਾਨੂੰ ਇਸ ਤਰ੍ਹਾਂ ਦੇ ਜਿਹੜੇ ਕੰਮ ਨੇ ਉਹ ਕਰਨੇ ਪੈਂਦੇ ਨੇ। ਹੁਣ ਇਹ ਸੁਣਨ ਨੂੰ ਮਿਲਦਾ ਪਿਆ ਜੀ, ਪੰਜਾਬ ਸਰਕਾਰ ਵੱਲੋਂ ਨਵੀਆਂ ਭਰਤੀਆਂ ਕਰਨ ਦੀ ਬਜਾਏ ਜਿਹੜੇ ਕੋਈ ਸੇਵਾ ਮੁਕਤ ਹੋ ਚੁੱਕੇ ਮੁਲਾਜ਼ਮ ਨੇ, ਰਿਟਾਇਰਡ ਮੁਲਾਜ਼ਮ ਨੇ, ਉਹਨਾਂ ਨੂੰ ਵਾਪਸ ਕੰਮ ਤੇ ਲਿਆਂਦਾ ਜਾ ਰਿਹਾ। ਅਜਿਹਾ ਕਿਉਂ ਕੀਤਾ ਜਾ ਰਿਹਾ ਜੀ? ਜੇ ਰਿਟਾਇਰਡ ਮੁਲਾਜ਼ਮਾਂ ਨੂੰ ਕੰਮ ਤੇ ਲਿਆਂਦਾ ਜਾ ਰਿਹਾ, ਲੋੜ ਤੇ ਹੈ, ਤਾਂ ਕੀ ਨਵਿਆਂ ਨੂੰ ਭਰਤੀ ਕਰਨ ਦੇ ਵਿੱਚ ਫਿਰ ਕੀ ਸਮੱਸਿਆ?
ਦੇਖੋ, ਤੁਸੀਂ ਜਿਹੜਾ ਸ਼ੁਰੂ ਚ ਇਹ ਤੋਂ ਪਹਿਲਾਂ ਸਵਾਲ ਕੀਤਾ ਨਾ ਕਿ ਦੁਨੀਆ ਭਰ ਦੇ ਵਿੱਚ ਦੋ ਤਰ੍ਹਾਂ ਦੀ ਸਥਿਤੀ ਹੁੰਦੀ ਹੈ।
ਜੀ।
ਇਹ ਤਕਨੀਕ ਨਾਲ ਜੁੜਿਆ ਮਸਲਾ ਔਰ ਇਹ ਲੇਬਰ ਨਾਲ ਜੁੜਿਆ ਮਸਲਾ ਹੈ ਨਾ, ਪਰ ਦੋਏ ਮਸਲੇ Punjab 'ਚ ਨਹੀਂ ਹੈਗੇ।
ਹੂੰ ਹੂੰ ਹੂੰ
ਉਹਦੇ ਬਾਵਜੂਦ ਇਹ ਸੇਵਾ ਮੁਕਤ ਨੂੰ ਭਰਤੀ ਕੀਤਾ ਜਾ ਰਿਹਾ, ਫਿਰ ਇਹ Punjab ਨਾਲ ਧੋਖਾ ਨਹੀਂ ਤਾਂ ਹੋਰ ਕੀ ਹੈ?
ਹੂੰ
ਔਰ ਇਹ ਬਿਜਲੀ ਵਿਭਾਗ ਨਾਲ ਸੰਬੰਧਿਤ ਮਸਲਾ।
ਅੱਛਾ ਜੀ।
Punjab ਦੇ ਬਿਜਲੀ ਵਿਭਾਗ ਦੇ ਵਿੱਚ ਹਦਾਇਤ ਜਾਰੀ ਹੋਊਗੀ ਕਿ ਵੀ ਤੁਸੀਂ ਤਕਨੀਕੀ ਮਾਹਰ ਹੈ, ਸਹਾਇਕ, ਚਾਹੇ ਲਾਈਨਮੈਨ ਹੈ ਚਾਹੇ ਲਾਈਨਮੈਨ ਹੈ, ਜਿਹੜੇ ਸੇਵਾ ਮੁਕਤ ਹੋ ਗਏ ਉਹਨਾਂ ਨੂੰ ਲਿਆਓ।
ਹੂੰ ਹੂੰ ਹੂੰ
ਇਹ ਉਹ ਸਰਕਾਰ ਦੀ ਆਪਾਂ ਗੱਲ ਕਰ ਰਹੇ ਹਾਂ ਜਿਹੜੀ ਸਰਕਾਰ ਚੋਣ ਪ੍ਰਚਾਰ ਦੇ ਦੌਰਾਨ 2022 ਚ ਸਰਕਾਰ ਬਣਨ ਤੋਂ ਪਹਿਲਾਂ ਇਹ ਕਹਿੰਦੀ ਸੀ ਹਰ ਕੱਚੇ ਮੁਲਾਜ਼ਮ ਨੂੰ ਪੱਕਾ ਕਰਾਂਗੇ, ਠੇਕਾ ਪ੍ਰਣਾਲੀ ਖਤਮ ਕਰਾਂਗੇ, ਸੇਵਾ ਮੁਕਤ ਦੀ ਥਾਂ ਤੇ ਨਵੀਂ ਭਰਤੀ ਕਰਾਂਗੇ।
ਜੀ, ਹੂੰ ਹੂੰ
ਇਹ ਤਿੰਨੇ ਨੁਕਤਿਆਂ ਤੋਂ ਭੱਜ ਰਹੀ ਆ ਹੁਣ।
ਜੀ।
ਹੁਣ ਬਕਾਇਦਾ ਤੌਰ ਤੇ Punjab ਦਾ ਜਿਹੜਾ ਮੁੱਖ ਇੰਜੀਨੀਅਰ, ਜਿਹੜਾ ਕੇਂਦਰੀ ਸਾਡਾ ਦਫ਼ਤਰ ਹੈ ਜਿਹੜਾ ਲੁਧਿਆਣੇ ਵਾਲਾ, ਉੱਥੋਂ ਬਕਾਇਦਾ 23/7/2024 ਨੂੰ ਚਿੱਠੀ ਜਾਰੀ ਹੋਈ ਹੈ। ਇਹਦੇ ਪਰ ਨੰਬਰ ਲੱਗਿਆ ਵਾ 7002/5।
ਹੂੰ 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 ਹੂੰ
ਇਸ ਨੰਬਰ ਨਾਲ ਇਹ ਚਿੱਠੀ Punjab ਭਰ ਦੇ ਜਿਹੜੇ ਬਿਜਲੀ ਵਿਭਾਗ ਦੇ ਦਫ਼ਤਰ ਨੇ, ਹੈ ਨਾ, ਪਾਵਰਕਾਮ ਦੇ ਆਫਿਸ ਨੇ, ਉਹਨਾਂ ਦੇ ਉੱਚ ਅਧਿਕਾਰੀਆਂ ਨੂੰ ਚਿੱਠੀ ਗਈ ਹੈ ਕਿ ਵੀ ਤੁਸੀਂ ਜਿੰਨੇ ਸੇਵਾ ਮੁਕਤ ਕੋਈ ਇੰਜੀਨੀਅਰ ਹੈ, ਕੋਈ ਲਾਈਨਮੈਨ ਹੈ, ਕੋਈ ਸਹਾਇਕ ਲਾਈਨਮੈਨ ਹੈ, ਕੋਈ ਹੋਰ ਲਾਈਨਾਂ ਤੇ ਤਕਨੀਕੀ ਤੌਰ ਤੇ ਕੰਮ ਕਰਨ ਵਾਲਾ ਮਾਹਰ ਹੈ, ਉਹਨਾਂ ਨੂੰ ਬੁਲਾਓ।
ਹੂੰ
ਹੁਣ ਪਾਵਰਕਾਮ ਕਹਿੰਦਾ ਕਿ ਸਾਡੇ ਕੋਲ ਵਰਕਲੋਡ ਬਹੁਤ ਹੈ ਤੇ ਮੁਲਾਜ਼ਮਾਂ ਦੀ ਕਮੀ ਹੈ, ਮੁਲਾਜ਼ਮ ਰਿਟਾਇਰ ਹੋਈ ਜਾਂਦੇ ਨੇ, ਥਾਂ ਤੇ ਭਰਤੀ ਨਵੀਂ ਹੋ ਨਹੀਂ ਰਹੀ, ਪਰ ਠੇਕੇ ਦੇ ਮੁਲਾਜ਼ਮ ਤੁਸੀਂ ਰੱਖੀ ਜਾਣੇ।
ਹੂੰ ਹੂੰ ਹੂੰ
ਮਤਲਬ ਦੋ ਚੀਜ਼ਾਂ ਨੇ।
ਹੂੰ
ਹੁਣ ਜਦੋਂ ਸੇਵਾ ਮੁਕਤ ਤੁਸੀਂ ਬੰਦਾ ਲਿਆਉਣਾ, ਉਹ ਬੰਦਾ 50,000 60,000 ਦੀ ਨੌਕਰੀ ਤਨਖਾਹ ਦੇ ਉੱਤੇ ਮੰਨ ਲਓ ਰਿਟਾਇਰ ਹੋਇਆ, ਹੁਣ ਤੁਸੀਂ ਉਸ ਨੂੰ 15 ਤੋਂ 20,000 ਤੇ ਲਿਆ ਰਹੇ ਹੋ।
ਜੀ, ਹੂੰ ਹੂੰ
ਜਾਂ ਤਾਂ ਉਸ ਬੰਦੇ ਨੂੰ ਤੁਸੀਂ ਪਹਿਲਾਂ ਤਨਖਾਹ ਵੱਧ ਦੇ ਰਹੇ ਸੀ, ਉਹ ਕੰਮ 20,000 ਜੋਗਾ ਹੀ ਕਰਦਾ ਸੀ, ਤੁਸੀਂ ਉਹਨੂੰ ਸਾਈ ਜਾਂਦੇ ਸੀ ਵੀ।
ਹੂੰ ਹੂੰ
ਜੇ ਹੁਣ ਤੁਸੀਂ ਬੰਦੇ ਦਾ ਸ਼ੋਸ਼ਣ ਕਰੋਗੇ, ਜੇ ਉਹ 60,000 ਵਾਲਾ ਕੰਮ ਕਰਦਾ ਸੀ, ਹੁਣ ਵੀ ਕੰਮ 60,000 ਵਾਲਾ ਕਰੂਗਾ, ਤੁਸੀਂ ਉਹਨੂੰ 20,000 ਕਿਉਂ ਦਓਗੇ?
ਹੂੰ ਜੀ।
ਇਹ ਇੱਕ ਸਵਾਲ ਹੈ। ਦੂਸਰੇ ਪਾਸੇ ਜੇ ਤਕਨੀਕੀ ਮਹਾਰਤ ਦੀ ਗੱਲ ਹੈ ਤਾਂ ਹੁਣ ਤਾਂ ਵੱਡੇ ਵੱਡੇ ਇੰਜੀਨੀਅਰਿੰਗ ਕਾਲਜਾਂ ਚੋਂ, ਵੱਡੀਆਂ ਵੱਡੀਆਂ ਇੰਸਟੀਚਿਊਟਾਂ ਚੋਂ, ਵਿਦੇਸ਼ਾਂ ਚੋਂ ਡਿਗਰੀਆਂ ਹੱਥਾਂ 'ਚ ਲਈ ਨਿਆਣੇ ਲਾਈਨ 'ਚ ਖੜੇ ਨੇ।
ਜੀ।
ਤੇ ਉਹਦੀ ਮੰਗ ਦੀ ਕੋਈ ਕਮੀ ਨਹੀਂ ਹੈ ਕਿ ਇੰਨੀ ਲੇਬਰ ਆ ਸਾਡੇ ਕੋਲ, ਇੰਨੇ ਬੇਰੁਜ਼ਗਾਰ ਨੇ।
ਹੂੰ ਹੂੰ
ਸੋ ਫਿਰ ਨਵੀਂ ਭਰਤੀ ਕਿਉਂ ਨਹੀਂ? ਜੇ ਅਕਾਲੀ, ਭਾਜਪਾਈ, ਕਾਂਗਰਸੀਆਂ ਵਾਲਾ ਹੀ ਰਾਹ ਅਪਣਾਉਣਾ ਸੀ, ਫਿਰ ਤੁਹਾਨੂੰ ਬਦਲ ਕੇ ਲਿਆਂਦਾ ਕਿਉਂ ਸੀ?
ਜੀ।
ਹੁਣ ਇਸ ਫੈਸਲੇ ਤੋਂ ਬਾਅਦ ਮਤਲਬ ਕਿ ਜਦੋਂ ਤੁਸੀਂ ਇਹ ਫੈਸਲਾ ਲੈ ਲਿਆ ਕਿ ਸੇਵਾ ਮੁਕਤ ਰੱਖਣੇ ਆ, ਤਾਂ ਬੇਰੁਜ਼ਗਾਰਾਂ ਨੇ ਵੀ ਰੋਸ ਪ੍ਰਗਟਾਇਆ, ਜਿਹੜੇ ਵਰਕਰ ਪਾਵਰਕਾਮ 'ਚ ਕੰਮ ਕਰ ਰਹੇ ਨੇ ਉਹਨਾਂ ਨੇ ਵੀ ਰੋਸਾ ਪ੍ਰਗਟਾਇਆ, ਜਿਹੜੀਆਂ ਬਿਜਲੀ ਮੁਲਾਜ਼ਮਾਂ ਦੀਆਂ ਯੂਨੀਅਨਾਂ ਨੇ ਉਹਨਾਂ ਨੇ ਵੀ ਇਤਰਾਜ਼ ਪ੍ਰਗਟਾਇਆ
ਹੂੰ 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 ਜੀ
ਕਿ ਇਹ ਠੇਕਾ ਪ੍ਰਣਾਲੀ, ਇਹ ਸੇਵਾ ਮੁਕਤੀ ਵਾਲਿਆਂ ਨੂੰ ਮੌਕਾ ਦੇਣ ਦੀ ਬਜਾਏ ਨਵੀਂ। ਦੇਖੋ, ਸਰਕਾਰ ਆਪ ਕਹਿੰਦੀ ਆ ਕਿ 58 ਸਾਲ ਤੋਂ ਬਾਅਦ ਸੇਵਾ ਮੁਕਤ ਕਰਨ ਦਾ ਕਾਰਨ ਇਹੀ ਆ ਕਿ ਬੰਦੇ ਦੀ ਉਹ ਸਮਰੱਥਾ ਕੰਮ ਕਰਨ ਦੀ ਨਹੀਂ ਰਹਿੰਦੀ, ਉਹ ਤੇਜ਼ੀ ਨਹੀਂ ਰਹਿੰਦੀ, ਉਹ ਜੋਸ਼ ਨਹੀਂ ਰਹਿੰਦਾ।
ਹੂੰ
ਫਿਰ ਤੁਸੀਂ ਭਰਤੀ ਕਿਉਂ ਕਰ ਰਹੇ ਉਹਨਾਂ ਨੂੰ ਦੁਬਾਰਾ ਬਈ? ਫਿਰ ਜਦੋਂ ਨਵੀਂ ਪੀੜ੍ਹੀ ਹੈਗੀ ਤੇ ਤੁਸੀਂ ਤਾਂ ਇਹ ਵਾਅਦੇ ਨਾਲ ਆਏ ਸੀ ਕਿ ਅਸੀਂ ਮੁਲਾਜ਼ਮ ਪੱਕੇ ਕਰਾਂਗੇ ਔਰ ਪੱਕੀ ਭਰਤੀ ਕਰਾਂਗੇ, ਅਸੀਂ ਠੇਕਾ ਪ੍ਰਣਾਲੀ ਖਤਮ ਕਰਾਂਗੇ।
ਹੂੰ ਹੂੰ
ਸੋ ਇਹ ਬਦਲਣ ਵਾਲੀ, ਬਦਲਾਅ ਵਾਲੀ ਸਰਕਾਰ ਬਦਲ ਗਈ ਆ। ਸੋ ਇਸ ਨੂੰ ਲੈ ਕੇ ਹੁਣ ਇਹ ਭਗੌੜਾ ਹੋ ਰਹੀ ਹੈ ਨਵੀਂ ਨੌਜਵਾਨੀ ਨੂੰ ਰੁਜ਼ਗਾਰ ਦੇਣ ਤੋਂ।
ਹੂੰ
ਔਰ ਮੁੱਖ ਮੰਤਰੀ ਸਾਹਿਬ ਦੇ ਬੋਲ ਮੈਨੂੰ ਸਪਸ਼ਟ ਲਫ਼ਜ਼ਾਂ 'ਚ ਯਾਦ ਨੇ, ਉਹ ਕਹਿੰਦੇ ਸੀ ਅਸੀਂ ਮਤਲਬ ਕਿ ਨੌਜਵਾਨਾਂ ਦੇ ਹੱਥਾਂ 'ਚੋਂ ਸਰਿੰਜਾਂ ਖੋਹ ਕੇ ਟਿਫਨ ਫੜਾਉਣੇ ਨੇ।
ਹੂੰ ਜੀ।
ਤੇ ਉਹ ਇਹ ਵੀ ਕਹਿੰਦੇ ਸੀ ਕਿ ਜਿਨ੍ਹਾਂ ਘਰਾਂ 'ਚ ਚੁੱਲ੍ਹੇ 'ਚ ਅੱਗ ਨਹੀਂ ਮੱਚਦੀ ਉਹਨਾਂ 'ਚ ਅੱਗ ਮਚਾਉਣੀ ਆ। ਤੇ ਬਾਈ ਜਿਹੜੇ ਸੇਵਾ ਮੁਕਤ ਨੇ ਉਹਨਾਂ ਦੇ ਘਰੇ ਤਾਂ ਅੱਗ ਮੱਚ ਰਹੀ ਹੈ ਚੁੱਲ੍ਹੇ 'ਚ, ਲੋੜ ਤਾਂ ਉਹਨਾਂ ਨੂੰ ਆ ਜਿਨ੍ਹਾਂ ਦੇ ਚੁੱਲ੍ਹੇ 'ਚ ਲੱਕੜ ਵੀ ਨਹੀਂ ਹੈਗੀ।
ਹੂੰ ਜੀ। ਹੂੰ
ਤੇ ਤੁਸੀਂ ਉਹਨਾਂ ਨੂੰ ਰੁਜ਼ਗਾਰ ਦੇਣ ਤੋਂ ਭੱਜ ਰਹੇ ਹੋ, ਤੇ ਜਿਨ੍ਹਾਂ ਦੇ ਮੱਚ ਰਹੀ ਆ ਤੁਸੀਂ ਉੱਥੇ ਹੋਰ ਘਿਓ ਪਾਉਣ ਲਈ ਤਿਆਰ ਬੈਠੇ ਹੋ, ਉਹਨਾਂ ਨੂੰ ਥੋੜਾ ਲੋੜ ਹੈ।
ਹੂੰ ਹੂੰ ਹੂੰ
ਸੋ ਇਸ ਲਈ ਮੁੱਖ ਮੰਤਰੀ ਸਾਹਿਬ ਆਪਣੇ ਕੀਤੇ ਵਾਅਦੇ ਤੇ ਯਾਦ ਕਰਨ ਤੇ Punjab ਦੀ ਜਵਾਨੀ ਨੂੰ ਰੁਜ਼ਗਾਰ ਦੇਣ।
ਹੂੰ। ਖਾਸ ਤੌਰ 'ਤੇ ਦੀਪਕ ਜੀ, ਜੇ ਉਹੀ ਗੱਲ ਹੋਵੇ ਨਾ ਵੀ ਜੇ ਉਸ ਤਰ੍ਹਾਂ ਦੀ ਟੈਕਨੀਕਲ ਮੁਹਾਰਤ ਵਾਲੇ ਬੰਦੇ ਤੁਸੀਂ ਕਹੋ ਕਿ ਅਸੀਂ ਲੱਭ ਰਹੇ ਹਾਂ, ਨਵਾਂ ਬੰਦਾ ਮਿਲਦਾ ਨਹੀਂ ਸਾਨੂੰ, ਪੁਰਾਣਿਆਂ ਨੂੰ ਸੱਦਣ ਦੀ ਲੋੜ ਹੈ, ਉਹ ਵੀ ਸਮੱਸਿਆ ਨਹੀਂ ਹੈਗੀ।
ਹਾਂ,
ਹੁਣ ਗ੍ਰੈਜੂਏਟ ਤਾਂ ਕਿੰਨੇ ਵੱਡੀ ਗਿਣਤੀ ਦੇ ਵਿੱਚ ਤੁਸੀਂ ਦੱਸ ਹੀ ਰਹੇ ਹੋ, ਪਤਾ ਹੀ ਆ ਕਿ ਬਹੁਤ ਵੱਡੀ ਕਮੀ ਨਹੀਂ ਹੈਗੀ, ਕਮੀ ਨਹੀਂ ਹੈਗੀ।
ਨਹੀਂ, ਇੰਜੀਨੀਅਰਾਂ ਦੀ ਕਮੀ ਨਹੀਂ ਜੀ,
ਹਾਂ।
ਕੋਈ ਕਮੀ ਨਹੀਂ। ਲਾਈਨ 'ਚ ਖੜੇ ਨੇ ਨਿਆਣੇ ਡਿਗਰੀਆਂ ਲੈ ਕੇ, ਉਹਨਾਂ ਦੀ ਯੂਨੀਅਨਾਂ ਬਣੀਆਂ ਨੇ, ਉਹ ਲੰਮੇ ਸਮੇਂ ਤੋਂ ਰੁਜ਼ਗਾਰ ਦੀ ਤਲਾਸ਼ 'ਚ ਨੇ, ਉਮਰਾਂ ਬੀਤ ਰਹੀਆਂ ਨੇ ਉਹਨਾਂ ਦੀਆਂ,
ਹੂੰ ਹੂੰ। ਅੱਛਾ, ਇਹ ਤਾਂ ਤੁਸੀਂ ਦੇਖੋ ਇੱਕ ਭਰਤੀ ਨਹੀਂ ਹੋ ਰਹੀ, ਇਹ ਤਾਂ ਗੱਲ ਇੱਕ ਵਿਭਾਗ ਦੀ ਹੈ ਜੀ ਜਿਹਦੀ ਚਿੱਠੀ ਦਾ ਤੁਸੀਂ ਹਵਾਲਾ ਦਿੱਤਾ।
ਕਿਉਂਕਿ ਭਰਤੀ ਨਹੀਂ ਹੋ ਰਹੀ।
ਹੁਣ ਇਹ ਨਹੀਂ ਪਤਾ ਵੀ ਹੋ ਸਕਦਾ ਕਿਤੇ ਹੋਰ ਡਿਪਾਰਟਮੈਂਟਸ ਦੇ ਵਿੱਚ ਵੀ ਅੰਦਰ ਖਾਤੇ ਇਦਾਂ ਹੀ ਚੱਲਦਾ ਪਿਆ ਹੋਵੇ।
ਬਿਲਕੁਲ ਨਹੀਂ, ਪਟਵਾਰੀਆਂ ਵਾਲਾ ਮਸਲਾ ਬਹੁਤ ਵੱਡਾ ਬਣਦਾ ਰਿਹਾ ਤਾਂ
ਉਹ ਹੈਗਾ, ਯੈਸ, ਹਾਂ, ਬਿਲਕੁਲ ਬਿਲਕੁਲ, ਹਾਂ ਕਿ ਹੂੰ
ਫਿਰ ਠੀਕ ਹੈ ਨਾ, ਇਹ ਕਿੰਨੇ ਹੀ ਵਿਭਾਗਾਂ ਦੀ ਇਹ ਹਾਲ ਹੈ। ਮਤਲਬ ਸਰਕਾਰ ਇਸ ਨਾਲ ਖਜ਼ਾਨਾ ਵੀ ਬਚਾਉਣਾ ਚਾਹੁੰਦੀ ਹੈ ਠੇਕਾ ਪ੍ਰਣਾਲੀ ਨੂੰ ਵਧਾਵਾ ਦੇ ਕੇ, ਤੇ ਹੱਕ ਹਕੂਕਾਂ ਤੇ ਵੀ ਮਤਲਬ ਕਿ ਰੁਜ਼ਗਾਰ ਵਾਲਿਆਂ ਦੇ ਹੱਕ ਵੀ ਮਾਰਦੀ ਹੈ।
ਹੂੰ ਹੂੰ। ਅੱਛਾ ਦੀਪਕ ਜੀ, ਇਹ ਦੱਸਿਓ, ਜਿਹੜੀ ਅਗਲੀ ਗੱਲ ਆਪਾਂ ਕਰਨੀ ਹੈ, ਮੈਨੂੰ ਲੱਗਦਾ ਵੀ ਇਹ ਸਿਰਫ ਚਲੋ ਪੁਲਿਸ ਵਾਲਿਆਂ 'ਤੇ ਲਾਗੂ ਹੋ ਰਹੀ ਹੈ, ਪਰ ਇਹ ਪੁਲਿਸ ਦੇ ਵਿੱਚ ਕੰਮ ਨਾ ਕਰਨ ਤੋਂ ਇਲਾਵਾ ਜਿਹੜੇ ਕੋਈ ਬਾਕੀ ਦੇ ਵਿਅਕਤੀ ਨੇ ਉਹਨਾਂ ਨੂੰ ਵੀ ਇਸ ਗੱਲ ਬਾਰੇ ਵਿਚਾਰ ਜ਼ਰੂਰ ਕਰ ਲੈਣਾ ਚਾਹੀਦਾ। ਪਰ ਪੁਲਿਸ ਕਰਮੀਆਂ ਨੂੰ ਇਹ ਕਿਹਾ ਗਿਆ ਵੀ ਗਲਤੀ ਨਾਲ ਵੀ social media ਦੇ ਉੱਪਰ ਰੀਲ ਨਾ ਪਾਇਓ।
ਇਹ ਕੀ ਵੇਰਵਾ ਜੀ ਤੇ ਇਹ ਇਸ ਤਰ੍ਹਾਂ ਦਾ ਹੁਕਮ ਜਾਂ ਇਸ ਤਰ੍ਹਾਂ ਦੀ ਚੇਤਾਵਨੀ ਜਾਰੀ ਕਰਨ ਦੀ ਲੋੜ ਕਿਉਂ ਪੈ ਗਈ?
ਦੇਖੋ, ਦੋ ਹੁਕਮ ਆਏ ਨੇ।
ਹੂੰ
ਇੱਕ ਹੁਕਮ ਆਇਆ ਕਿ ਜਿਨ੍ਹਾਂ ਕੋਲ ਲਾਇਸੈਂਸੀ ਹਥਿਆਰ ਨੇ, ਜੇ ਉਹਨਾਂ ਦੀ ਸੋਸ਼ਲ ਮੀਡੀਆ ਤੇ ਹੁਣ ਲਾਇਸੈਂਸੀ ਹਥਿਆਰ ਨਾਲ ਫੋਟੋ ਹੋਈ ਤਾਂ ਕਾਨੂੰਨੀ ਕਾਰਵਾਈ ਜਿਹੜੀ ਬਣਦੀ ਉਹ ਤਾਂ ਕਰਾਂਗੇ, ਨਾਲ ਲਾਇਸੈਂਸ ਵੀ ਹਥਿਆਰ ਦਾ ਰੱਦ ਕਰਾਂਗੇ।
ਹੂੰ ਹੂੰ ਹੂੰ
ਤੁਹਾਨੂੰ ਧਿਆਨ ਹੋਣਾ, ਆਪਾਂ ਪਿਛਲੇ ਦਿਨੀ ਲਾਇਸੈਂਸੀ ਹਥਿਆਰਾਂ ਨੂੰ ਲੈ ਕੇ ਇੱਕ ਰਿਪੋਰਟ ਕੀਤੀ ਸੀ ਕਿ ਵੀ Punjab ਸਰਕਾਰ ਨੇ ਸਾਰੇ ਜ਼ਿਲ੍ਹੇ ਲੈਵਲ ਤੇ ਨਿਰਦੇਸ਼ ਜਾਰੀ ਕਰਤੇ, ਸੂਚੀ ਤਿਆਰ ਕਰੋ ਕਿ ਬਈ ਹਾਂ ਕਿਹਨਾਂ ਕੋਲ ਲਾਇਸੈਂਸੀ ਹਥਿਆਰ ਨੇ, ਕਿੰਨੀ ਗਿਣਤੀ 'ਚ ਨੇ, ਕੀ ਉਹ ਲੋੜ ਲਈ ਰੱਖਿਆ ਕਿ ਸ਼ੌਂਕ ਲਈ ਰੱਖਿਆ ਕਿ ਡਰਾਉਣ ਲਈ ਰੱਖਿਆ ਹੈ ਨਾ, ਕੀ ਫੁਕਰਾਪੰਥੀ ਲਈ ਰੱਖਿਆ ਜਾਂ ਕਿਤੇ ਲਾਇਸੈਂਸੀ ਹਥਿਆਰਾਂ ਲੁੱਟ ਖੋਹ ਤਾਂ ਨਹੀਂ ਕਰਦੇ।
ਹੂੰ
ਹੁਣ ਮਤਲਬ ਜੇ ਕਿਸੇ ਅਜਿਹੇ ਬੰਦੇ ਦੇ ਹੱਥ ਲਾਇਸੈਂਸੀ ਹਥਿਆਰ ਆ ਗਿਆ ਜਿਹਦਾ ਕੰਮ ਇਹੀ ਹੋਵੇ, ਉਹ ਜਦੋਂ ਕਿਸੇ ਤੋਂ ਮੋਟਰਸਾਈਕਲ ਖੋਹੂਗਾ, ਪੈਸੇ ਖੋਹੂਗਾ, ਉਹਨੂੰ ਹਥਿਆਰ ਦਿਖਾਊਗਾ, ਨਾਲ ਲਾਇਸੈਂਸ ਥੋੜਾ ਦਿਖਾਊਗਾ, ਉੱਥੇ ਕੀ ਪਤਾ ਲਾਇਸੈਂਸੀ ਹਥਿਆਰ ਹੈ ਕਿ ਗੈਰ ਕਾਨੂੰਨੀ ਹਥਿਆਰ ਹੈ।
ਹੂੰ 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 ਜੀ।
ਸੋ ਇਸ ਲਈ ਪੰਜਾਬ ਸਰਕਾਰ ਨੇ ਸਮੀਖਿਆ ਦੇ ਹੁਕਮ ਦਿੱਤੇ ਸੀ ਕਿ ਫਿਰ ਉਹਨਾਂ ਦੇ ਲਾਇਸੈਂਸ ਰੱਦ ਕੀਤੇ ਜਾਣਗੇ।
ਹੂੰ ਜੀ।
ਹੁਣ ਉਹ ਤੋਂ ਅਗਲੇ ਪੜਾਅ 'ਚ ਆ ਕੇ ਪੰਜਾਬ ਸਰਕਾਰ ਨੇ ਫੈਸਲਾ ਲਿਆ ਕਿ ਜਿਹੜੇ ਵਿਅਕਤੀ ਸੋਸ਼ਲ ਮੀਡੀਆ ਦੇ ਉੱਤੇ ਆਪਣੀ ਪ੍ਰੋਫਾਈਲ ਫੋਟੋ ਜਾਂ ਵੀਡੀਓ ਜਾਂ ਰੀਲ ਕੋਈ ਹਥਿਆਰਾਂ ਨਾਲ ਪਾਉਂਦੇ ਨੇ, ਬਕਾਇਦਾ ਤੌਰ ਤੇ Punjab ਦੇ ਡੀਜੀਪੀ ਨੇ ਐਸਐਸਪੀਆਂ ਨੂੰ ਤੇ ਸਾਈਬਰ ਕ੍ਰਾਈਮ ਵਿੰਗ ਨੂੰ ਹੁਕਮ ਜਾਰੀ ਕਰਤੇ ਕਿ ਨਜ਼ਰ ਰੱਖੋ ਸੋਸ਼ਲ ਮੀਡੀਆ ਤੇ, ਜਿਹੜੀ ਵੀ ਕੋਈ ਇਹੋ ਜਿਹੀ ਫੋਟੋ ਮਿਲੇ, ਤਸਵੀਰ, ਵੀਡੀਓ ਮਿਲੇ, ਉਹਦਾ ਡਾਟਾ ਇਕੱਠਾ ਕਰੋ ਤੇ ਉਹਨੂੰ ਤਲਬ ਕਰੋ ਤੇ ਉਹਦਾ ਹਥਿਆਰ ਦਾ ਲਾਇਸੈਂਸ ਵੀ ਰੱਦ ਕਰੋ ਤੇ ਉਹਦੀ ਬਣਦੀ ਕਾਰਵਾਈ ਵੀ ਕਰੋ।
ਹੂੰ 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 ਜੀ।
ਦੂਸਰਾ ਹੁਕਮ ਚਾੜਿਆ ਜੀ ਪੁਲਿਸ ਮੁਲਾਜ਼ਮਾਂ ਨੂੰ।
ਹੂੰ
ਪੁਲਿਸ ਮੁਲਾਜ਼ਮ ਵਰਦੀ ਦੇ ਵਿੱਚ ਆਪਣੀਆਂ ਰੀਲਾਂ ਅੱਜ ਕੱਲ੍ਹ ਬਹੁਤ ਪਾਉਂਦੇ ਨੇ। ਮੈਂ ਨਹੀਂ ਕਹਿੰਦਾ ਸਾਰੇ ਪਾਉਂਦੇ ਨੇ, ਪਰ ਕਈ ਪਾਉਂਦੇ ਨੇ, ਚਾਹੇ ਉਹ ਅਧਿਕਾਰੀ ਹੈ ਚਾਹੇ ਉਹ ਮੁਲਾਜ਼ਮ ਹੈ।
ਹੂੰ ਹੂੰ
ਅੱਜ ਕੱਲ੍ਹ ਵਰਦੀ 'ਚ ਰੀਲਾਂ ਕੋਈ ਕੱਲੀ ਬੀਬੀ ਪਾ ਰਹੀ ਹੈ, ਕੋਈ ਮਿਲ ਕੇ ਬੀਬੀਆਂ ਪਾ ਰਹੀਆਂ, ਕੋਈ ਦੋ ਜਣੇ ਪਾ ਰਹੇ ਨੇ, ਕੋਈ ਨਾਕੇ ਤੇ ਖੜੇ ਦੀ ਕਿਸੇ ਤੋਂ ਵੀਡੀਓ ਬਣਾ ਰਹੇ ਨੇ। ਮਤਲਬ ਇੱਕ ਕਈਆਂ ਨੇ ਤਾਂ ਇਸ ਨੂੰ ਬਿਜ਼ਨਸ ਬਣਾਇਆ ਹੋਇਆ, ਤਨਖਾਹ ਦੇ ਬਰਾਬਰ ਉਹ ਸੋਸ਼ਲ ਮੀਡੀਆ ਤੋਂ ਕਮਾਈ ਜਾਂਦੇ ਨੇ ਇਸ ਚੱਕਰਾਂ 'ਚ, ਹੈ ਨਾ, ਰੀਲਾਂ ਪਾ ਕੇ।
ਹੂੰ ਅੱਛਾ ਜੀ।
ਸੋ ਉਹ ਹੁਣ ਸਾਰੇ ਰਡਾਰ ਤੇ ਆ ਗਏ।
ਹੂੰ
ਹੁਣ ਹੁਕਮ ਜਾਰੀ ਹੋ ਗਿਆ ਕਿ ਚਾਹੇ ਐਸਐਸਪੀ ਹੋਵੇ, ਚਾਹੇ ਡੀਐਸਪੀ ਹੋਵੇ, ਚਾਹੇ ਥਾਣੇਦਾਰ ਹੋਵੇ, ਚਾਹੇ ਮੁਨਸ਼ੀ ਹੋਵੇ, ਚਾਹੇ ਮੁਲਾਜ਼ਮ ਹੋਵੇ, ਜੇ ਕਿਸੇ ਨੇ ਵਰਦੀ ਦੇ ਵਿੱਚ ਰੀਲ ਪਾਈ, ਵਰਦੀ ਦੇ ਵਿੱਚ ਕੋਈ ਵੀਡੀਓ ਚੜਾਈ, ਵਰਦੀ ਦੇ ਵਿੱਚ ਕੋਈ ਸੋਸ਼ਲ ਮੀਡੀਆ ਤੇ ਅਪਲੋਡ ਕੀਤਾ ਹੈ, ਜਾਂ ਕੋਈ ਉਹ ਚੈਟ ਕਰਦਾ ਹੋਵੇ ਜੇ ਗਰੁੱਪਾਂ 'ਚ ਨਜ਼ਰ ਆਇਆ ਹੈ, ਜਾਂ ਮੰਨ ਲਓ ਕਿ ਮਤਲਬ ਕਿ ਉਹਨਾਂ ਦੇ ਇਹੋ ਜਿਹੇ ਪੇਜ ਚੱਲਦੇ ਹੋਏ, ਤਾਂ ਉਹ ਬਾਈ ਡਿਲੀਟ ਕਰ ਦਿਓ, ਉਹਨਾਂ ਨੂੰ ਖਾਰਜ ਕਰ ਦਿਓ, ਉਹਨੂੰ ਖਤਮ ਕਰ ਦਿਓ, ਨਹੀਂ ਪਰ ਤੁਹਾਡੇ ਤੇ ਵਿਭਾਗੀ ਕਾਰਵਾਈ ਵੀ ਹੋਊਗੀ।
ਹੂੰ ਹੂੰ ਹੂੰ
ਜੇ ਉਹ ਇਸ ਹਟਾਉਣ ਤੋਂ ਬਾਅਦ ਵੀ ਤੁਸੀਂ ਇਹ ਕਰਦੇ ਫੜੇ ਗਏ ਹੁਕਮਾਂ ਤੋਂ ਬਾਅਦ, ਫਿਰ ਤੁਹਾਡੇ ਤੇ ਬਣਦੀ ਕਾਰਵਾਈ ਵੀ ਹੋਏਗੀ। ਸੋ ਇਹ ਹੁਕਮ ਜਾਰੀ ਹੋ ਗਏ। ਪਰ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ, ਮੈਨੂੰ ਲੱਗਦਾ ਪੁਲਿਸ ਨਾਲੋਂ ਪਹਿਲਾਂ ਇਹਨਾਂ ਮਾਸਟਰਾਂ ਤੇ ਜ਼ਰੂਰ ਲਾਗੂ ਕਰਨ ਦੀ ਲੋੜ ਹੈ।
ਹੂੰ
ਅਧਿਆਪਕ ਖੇਤਰ ਦੇ ਵਿੱਚ ਹੀ ਮਤਲਬ ਸਭ ਤੋਂ ਵੱਧ ਬੱਚੇ ਉਹਨਾਂ ਤੋਂ ਦੇਖਦੇ ਨੇ, ਮਾਪੇ ਤੇ ਅਧਿਆਪਕਾਂ ਤੋਂ ਨਾ।
ਜੀ।
ਸੋ ਇਸ ਲਈ ਉਹਦੇ ਉੱਤੇ ਬਹੁਤ ਕੰਮ ਕਰਨ ਦੀ ਲੋੜ ਆ। ਔਰ ਮੈਨੂੰ ਲੱਗਦਾ ਕਿ ਜਿਹੋ ਜਿਹੇ ਅਸੀਂ ਮਰੀਜ਼ ਬਣਦੇ ਜਾ ਰਹੇ ਹਾਂ ਇਹਨਾਂ ਦੀ ਤਕਨੀਕ ਦੇ, ਫੋਨਾਂ ਮੋਬਾਈਲਾਂ ਦੇ ਜਾਂ ਇਹਨਾਂ ਦੇ, ਉਹ ਆਉਣ ਵਾਲੇ ਸਮੇਂ 'ਚ ਇਹ ਰੋਕ ਲੱਗ ਜਾਣੀ ਆ ਕਿ ਮਤਲਬ ਕਿ ਸਕੂਲ ਦੇ ਗੇਟ ਦੇ ਉੱਤੇ ਸੈਂਸਰ ਲੱਗ ਜਾਣਗੇ, ਉੱਥੇ ਹੀ ਜਮ੍ਹਾਂ ਕਰਾਉਣੇ ਪਿਆ ਕਰਨਗੇ। ਪ੍ਰਾਈਵੇਟ ਸਕੂਲਾਂ 'ਚ ਤਾਂ ਕਾਫੀ ਹੱਦ ਤੱਕ ਹੈਗੀਆਂ ਹਦਾਇਤਾਂ ਅਜਿਹੀਆਂ, ਪਰ ਅਜੇ ਸਰਕਾਰੀ ਸਕੂਲਾਂ 'ਚ ਨਹੀਂ ਹੈਗੀਆਂ, ਸਰਕਾਰੀ ਕਾਲਜਾਂ 'ਚ ਨਹੀਂ ਹੈਗੀ, ਉੱਥੇ ਤੱਕ ਜਾਣਾ ਪਏਗਾ।
ਹੂੰ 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 ਜੀ
ਇਹ ਵਿਦਿਆਰਥੀਆਂ ਤੇ ਵੀ ਲਾਗੂ ਹੋਵੇ, ਅਧਿਆਪਕਾਂ ਤੇ ਵੀ ਲਾਗੂ ਔਰ ਸਰਕਾਰੀ ਵਿਭਾਗਾਂ 'ਚ। ਮੈਂ ਕਹਿੰਦਾ ਲੈਂਡਲਾਈਨ ਫੋਨ ਵਧੀਆ, ਘੱਟੋ ਘੱਟ ਉੱਥੇ ਪਤਾ ਤਾਂ ਲੱਗਦਾ ਕਿ ਹਾਂ ਆ ਰਿਹਾ ਕੁਛ, ਵੱਜ ਰਿਹਾ ਤੇ ਕੋਈ ਚੱਕੂਗਾ, ਕੋਈ ਗੱਲ ਕਰੂਗਾ, ਹੈ ਨਾ। ਪਤਾ ਹੀ ਨਹੀਂ ਹੁੰਦਾ ਮੋਬਾਈਲ ਤੇ ਬੰਦਾ ਆਪਣੇ ਘਰ ਵਾਲੀ ਤੋਂ ਰਾਸ਼ਨ ਦੀ ਲਿਸਟ ਪੁੱਛ ਰਿਹਾ ਕਿ ਕਿਸ ਦਾ ਕੰਮ ਕਰ ਰਿਹਾ। ਸੋ ਇਹ ਬੈਨ ਹੋਣੇ ਚਾਹੀਦੇ ਨੇ।
ਜੀ। ਦੀਪਕ ਜੀ, ਜਿਹੜੀ ਤੁਸੀਂ ਗੱਲ ਕੀਤੀ ਨਾ ਵੀ ਕਈ ਜਾਣੇ ਜਿੰਨੀ ਤਨਖਾਹ ਮਿਲਦੀ ਆ ਓਨਾ ਜ਼ਿਆਦਾ ਸੋਸ਼ਲ ਮੀਡੀਆ ਤੋਂ ਓਨਾ ਜਾਂ ਉਹ ਤੋਂ ਜ਼ਿਆਦਾ ਕਮਾਈ ਜਾਂਦੇ ਨੇ। ਇੱਕ ਤਾਂ ਚਲੋ ਫਿਰ ਕਈਆਂ ਦਾ ਤਾਂ ਇਹਦੇ 'ਚ ਵਿੱਤੀ ਨੁਕਸਾਨ ਹੋਣਾ, ਪੈਸੇ ਦਾ ਨੁਕਸਾਨ ਹੋਣਾ, ਪਰ ਜਿਹੜਾ ਭੁੱਸ ਪੈ ਜਾਂਦਾ ਨਾ ਕਈਆਂ ਨੂੰ ਆਹ ਰੀਲਾਂ ਰੂਲਾਂ ਪਾਉਣ ਦਾ ਅਤੇ ਲਾਈਕਸ, ਉਹ ਹਰ ਕੋਈ ਆਪਣੇ ਆਪ ਨੂੰ ਐਕਟਰ ਸਮਝਦਾ ਹੁਣ ਲੱਗਦਾ ਵੀ ਲੈ ਵੀ ਮੇਰੇ ਤੋਂ ਵੱਡਾ ਸਟਾਰ ਕੋਈ ਹੋਰ ਨਹੀਂ।
ਹਾਂ ਹਾਂ, ਉਹ ਬਹੁਤ ਬਿਮਾਰੀ
ਇੱਦਾਂ ਨਾ ਹੋਵੇ ਵੀ ਇਸ ਬੈਨ ਦੇ ਚੱਲਦੇ ਕਈ ਜਿਹੜੇ ਮੁਲਾਜ਼ਮ ਨੇ ਉਹ ਨੌਕਰੀ ਛੱਡ ਕੇ ਫਿਰ ਫੁੱਲ ਟਾਈਮ ਰੀਲਾਂ ਦੁਆਲੇ ਹੀ ਹੋ ਜਾਣ।
ਘਰ ਕੋਈ ਬਿਲਕੁਲ ਹੋ ਸਕਦਾ, ਇਹ ਵੀ ਤੁਸੀਂ ਦਰੁਸਤ ਫਰਮਾਇਆ, ਇਹਦੇ ਵਿੱਚ ਕੋਈ ਦੋ ਰਾਏ ਨਹੀਂ।
ਹਾਂ। ਹੂੰ ਹੂੰ
ਅਗਲੇ ਨੂੰ ਲੱਗੇ ਕਿ ਇੱਧਰ ਨਾਲੋਂ ਉੱਧਰ ਵੱਧ ਬਣਦਾ ਹੈ ਨਾ, ਤੇ ਫਿਰ ਉੱਧਰ ਵੀ ਜਾ ਸਕਦੇ
ਹੂੰ ਹੂੰ ਰੀਲਾਂ ਤੋਂ ਪਤਾ ਨਹੀਂ ਨਾ ਕੋਈ ਫਿਲਮਾਂ ਵਾਲਾ ਹੀ ਆ ਜਾਵੇ, ਕੋਈ ਆਵੇ ਤੁਹਾਨੂੰ ਰੋਲ ਦਿੰਦੇ ਆ।
ਨੇ। ਹਾਂ, ਨਹੀਂ ਉਹ ਕਈ ਤਾਂ ਭੇਜਦੇ ਵੀ ਨੇ ਐਕਟਰਾਂ ਨੂੰ ਬਣਾ ਬਣਾ ਕੇ।
ਹਾਂ, ਇੱਕ ਨਾ ਜਿਹੜਾ ਰੀਲਾਂ 'ਚ ਇੱਕ ਉਹ ਵੀ ਚੱਲਿਆ ਨਾ ਟ੍ਰੈਂਡ ਕਿ ਕਿਸੇ ਫਿਲਮ ਦਾ ਡਾਇਲੋਗ ਲੈ ਕੇ ਉੱਤੇ ਆਪਣੀ ਲਿਪ ਮੂਵਮੈਂਟ ਜੀ, ਉਹ ਲਿਪ ਸਿੰਕ ਕਰਕੇ ਫਿਰ ਫੀਲਿੰਗ ਤਾਂ ਹਰ ਕੋਈ ਲੈਂਦਾ, ਹਰ ਕੋਈ ਪੂਰਾ ਪੂਰਾ ਆਪਣੇ ਆਪ ਨੂੰ ਕੋਈ ਬਣਿਆ ਹੋਇਆ ਉੱਥੇ ਮੌਲਾ ਜੱਟ ਤੇ ਕੋਈ ਕੁਝ ਵੀ ਵੱਖੋ ਵੱਖਰੇ ਬਣੇ ਨੇ।
ਹਾਂ ਹਾਂ, ਬਿਲਕੁਲ। ਨਹੀਂ ਮਤਲਬ ਤੁਸੀਂ ਵੀ ਇਹਨਾਂ ਰੀਲਾਂ ਕਾਫੀ ਦੇਖਦੇ ਹੋ।
ਨਹੀਂ, ਪਹੁੰਚਦੀਆਂ ਰਹਿੰਦੀਆਂ, ਆਪਣਾ ਕੰਮ ਇੱਦਾਂ ਦਾ।
ਅੱਛਾ ਅੱਛਾ।
ਸੰਸਦ ਦੇ ਵਿੱਚ Charanjit channi ਨੇ Amritpal ਸਿੰਘ ਦੀ ਗੱਲ ਕੀਤੀ ਤੇ ਇਸ ਗੱਲ ਨੂੰ ਲੈ ਕੇ ਰਵਨੀਤ Bittu ਭਿੜ ਗਏ ਉਹਨਾਂ ਨਾਲ। ਕੀ ਵੇਰਵਾ ਜੀ, ਕੀ ਚੱਲਿਆ ਅੱਜ?
ਬਿਲਕੁਲ ਜੀ, ਅੱਜ ਭਾਰਤ ਦੀ ਸੰਸਦ ਦੇ ਵਿੱਚ ਜਦੋਂ ਬਹਿਸ ਚੱਲ ਰਹੀ ਸੀਗੀ ਬਜਟ ਸੈਸ਼ਨ ਨੂੰ ਲੈ ਕੇ, ਬਜਟ ਦੇ ਉੱਤੇ, ਤੇ ਉਸ ਦੌਰਾਨ Charanjit channi ਹੋਰੀ ਜਦੋਂ ਆਪਣੀ ਗੱਲ ਰੱਖ ਰਹੇ ਸੀ ਤਾਂ ਬਾਰ-ਬਾਰ ਰਵਨੀਤ Bittu ਵਿੱਚ ਟੋਕ ਰਹੇ ਸੀ।
ਹੂੰ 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 ਹੂੰ
ਜਦੋਂ ਉਹ ਆਪਣੀ ਮਤਲਬ ਕਿ ਆਪਣੀ ਵੱਲੋਂ ਬਜਟ ਨੂੰ ਲੈ ਕੇ ਟਿੱਪਣੀਆਂ ਕਰ ਰਹੇ ਸੀ, Punjab ਦੇ ਮਸਲਿਆਂ ਨੂੰ ਲੈ ਕੇ ਜ਼ਿਕਰ ਕਰ ਰਹੇ ਸੀ, ਤਾਂ ਵਿੱਚ ਰਵਨੀਤ Bittu ਬਾਰ-ਬਾਰ ਦਖਲ ਦੇ ਰਹੇ ਸੀ।
ਹੂੰ ਹੂੰ
ਤੇ ਇਸ ਗੱਲ ਤੇ ਚੰਨੀ ਤਲਖੀ ਖਾ ਗਏ ਤੇ ਉਹਦੇ ਕੰਨੀ ਨੂੰ ਸਿੱਧੇ ਹੋ ਗਏ ਕਿ ਤੇਰਾ ਦਾਦਾ ਬੇਅੰਤ ਸਿੰਘ ਮਤਲਬ ਕਿ ਉਦੋਂ ਨਹੀਂ ਮਰਿਆ ਜਦੋਂ ਮਤਲਬ ਕਿ ਉਹਦੀ ਮੌਤ ਹੁੰਦੀ ਹੈ, ਉਹ ਤਾਂ ਉਦਣ ਮਰਿਆ ਜਿੱਦਣ ਤੂੰ ਕਾਂਗਰਸ ਛੱਡ ਕੇ ਭਾਜਪਾ ਚਲਾ ਗਿਆ। ਨਿੱਜੀ ਟਿੱਪਣੀ ਕਰ ਦਿੱਤੀ ਉਹਨਾਂ ਨੇ ਉਹਦੇ ਤੇ, ਹਨਾ।
ਹੂੰ
ਸੋ ਇਸ ਨੂੰ ਲੈ ਕੇ ਮਤਲਬ ਕਿ ਰਵਨੀਤ Bittu ਫਿਰ ਭੜਕ ਗਏ, ਫਿਰ ਉਹ ਚੰਨੀ ਨੂੰ ਸਿੱਧੇ ਹੋ ਗਏ, ਕਹਿੰਦੇ ਕਿ ਤੂੰ ਗਰੀਬਾਂ ਦੀ ਗੱਲ ਕਰਦਾ ਹੈ, ਸਭ ਤੋਂ ਅਮੀਰ ਤਾਂ ਤੂੰ ਹੈ। ਮਤਲਬ ਸਭਾ ਦੇ ਮੁਖੀ ਬੀਬੀ ਸੀਗੀ ਉਸ ਸਮੇਂ ਜਿਹੜੀ ਸਭਾ ਚਲਾ ਰਹੇ ਸੀਗੇ, ਉਹਨਾਂ ਨੂੰ ਸੰਬੋਧਨ ਕਰਕੇ ਰਵਨੀਤ Bittu ਕਹਿਣ ਲੱਗੇ ਕਿ ਚੈੱਕ ਕਰਾ ਲਓ ਜੀ, ਸਭ ਤੋਂ ਅਮੀਰ ਵੀ ਇਹੀ ਹੈ ਤੇ ਕਰਪਟ ਵੀ ਇਹੀ ਹੈ, ਹੈਨਾ। ਤੇ ਇਹ ਮੀ ਟੂ ਦਾ ਵੀ ਮਤਲਬ ਮਸਲਾ ਇਹਦੇ ਤੇ ਚੱਲਦਾ ਜੀ। ਚੰਨੀ ਤੇ ਨਿੱਜੀ ਅਟੈਕ ਸ਼ੁਰੂ ਕਰਤੇ ਰਵਨੀਤ Bittu ਨੇ।
ਹੂੰ ਹੂੰ
ਤੇ ਚੰਨੀ ਨੇ ਇਹ ਵੀ ਜਦੋਂ ਕਿਹਾ ਕਿ ਬਈ ਮਤਲਬ ਅੰਗਰੇਜ਼ਾਂ 'ਚ ਕੋਈ ਫਰਕ ਨਹੀਂਗਾ, ਉਹ ਅੰਗਰੇਜ਼ ਤੇ ਤੁਹਾਡੇ ਅੰਗਰੇਜ਼ਾਂ 'ਚ ਈਸਟ ਇੰਡੀਆ ਕੰਪਨੀ 'ਚ ਰੰਗ ਹੀ ਬਦਲਿਆ, ਹੋਰ ਕੁਝ ਨਹੀਂ ਬਦਲਿਆ, ਤੁਸੀਂ ਹੁਣ East India Company.
ਹੂੰ
Ravneet Bittu ਇਹਦੇ ਬਾਰੇ ਭੜਕ ਗਏ ਕਿ ਸੋਨੀਆ ਦੇਖ ਲਓ ਕਿੱਥੋਂ ਆਉਂਦੀ ਹੈ, ਹੈਨਾ।
ਜੀ।
ਸੋ ਉਸ ਤੋਂ ਬਾਅਦ ਫਿਰ ਦੋਏ ਧਿਰਾਂ ਦੇ ਵਿੱਚ ਸੋਹਣਾ ਤਕਰਾਰ ਹੋ ਗਿਆ।
ਪਰ ਇਹ ਸਭ ਦੇ ਦਰਮਿਆਨ ਚੰਨੀ ਹੋਰਾਂ ਨੇ ਐਮਰਜੈਂਸੀ ਦੇ ਹਵਾਲੇ ਗਿਣਾਏ। ਆਪਾਂ ਪਹਿਲਾਂ ਵੀ ਗੱਲ ਕਰਦੇ ਹਾਂ ਕਿ ਇੰਦਰਾ ਵਾਲੀ ਐਮਰਜੈਂਸੀ ਨੂੰ ਲੈ ਕੇ ਅੱਜ ਕੱਲ੍ਹ ਖੂਬ ਚਰਚਾ ਹੁੰਦੀ ਆ, ਪਰ ਉਸ ਸਮੇਂ ਐਲਾਨੀ ਐਮਰਜੈਂਸੀ ਸੀ, ਭਾਜਪਾ ਦੇ ਸਮੇਂ ਹੁਣ ਅਨਐਲਾਨੀ ਐਮਰਜੈਂਸੀ ਆ।
ਹੂੰ ਹੂੰ ਜੀ।
ਸੋ ਇਸ ਨੂੰ ਲੈ ਕੇ ਚੰਨੀ ਨੇ ਫਿਰ ਟਿੱਪਣੀਆਂ ਦੀ ਤਸਵੀਰ ਆਪਣੀ ਤਸਦੀਕ ਜੋ ਸ਼ੁਰੂ ਕੀਤੀ ਤਾਂ ਉਹਦੇ ਵਿੱਚ ਉਹਨਾਂ ਨੇ ਕਿਹਾ ਵੀ Punjab ਦੇ ਵਿੱਚ ਸਿੱਧੂ ਮੂਸੇਵਾਲੇ ਦਾ ਕਤਲ ਹੁੰਦਾ ਹੈ ਨਾ, ਸਿਸਟਮ ਕੁਝ ਨਹੀਂ ਕਰ ਪਾ ਰਿਹਾ, ਤੁਸੀਂ ਉਹਨਾਂ ਦੋਸ਼ੀਆਂ ਨੂੰ ਨਹੀਂ ਫੜ ਪਾ ਰਹੇ, ਕੀ ਐਮਰਜੈਂਸੀ ਵਾਲੇ ਹਾਲਾਤ ਨਹੀਂ ਗੇ?
ਹੂੰ ਹੂੰ ਹੂੰ
ਹੈ ਕਿਸਾਨ ਸੜਕਾਂ ਤੇ ਰੁਲ ਰਿਹਾ ਹੈ, ਧਰਨੇ ਲਾਉਣ ਲਈ ਮਜਬੂਰ ਹੋ ਰਿਹਾ, ਉਹਨਾਂ ਦੀ ਕੋਈ ਸੁਣਵਾਈ ਨਹੀਂ, ਕੀ ਐਮਰਜੈਂਸੀ ਨਹੀਂ ਹੈਗੀ? ਹੈ ਇੱਕ ਹਲਕੇ ਤੋਂ ਇੱਕ ਨੁਮਾਇੰਦਾ ਚੁਣ ਕੇ ਆਉਂਦਾ ਤੇ ਤੁਸੀਂ ਉਹਨੂੰ ਐਨਐਸਏ ਤਹਿਤ ਅੰਦਰ ਸਿੱਟਿਆ, ਉਸ ਹਲਕੇ ਦੇ ਲੋਕਾਂ ਦੀ ਆਵਾਜ਼ ਨਹੀਂ ਦਵਾਈ ਜਾ ਰਹੀ, ਸੋ ਕੀ ਇਹ ਐਮਰਜੈਂਸੀ ਨਹੀਂ ਹੈਗੀ?
ਹੂੰ ਹੂੰ ਹੂੰ
ਇਸ ਹਵਾਲੇ ਨਾਲ ਉਹਨਾਂ ਨੇ Amritpal ਦਾ ਜ਼ਿਕਰ ਵੀ ਕੀਤਾ ਉੱਥੇ।
ਜੀ।
ਸੋ ਇਸ ਨੂੰ ਲੈ ਕੇ ਹੁਣ ਧਿਰਾਂ ਕਾਂਗਰਸ ਨੂੰ ਸਵਾਲ ਕਰੀ ਜਾਂਦੀਆਂ, ਇੱਥੋਂ ਤੱਕ ਕਿ ਰਵਨੀਤ Bittu ਨਾਲ ਤਾਂ ਚਲੋ ਟਕਰਾਅ ਹੋਇਆ ਹੀ, Amritpal ਸਿੰਘ ਦੇ ਮਾਮਲੇ ਤਾਂ Punjab ਦੇ ਮੁੱਖ ਮੰਤਰੀ ਬੋਲ ਪਏ।
ਹੂੰ ਹੂੰ ਹੂੰ
Punjab ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਜਿਹਦੇ ਟਿੱਪਣੀ ਆ ਗਈ, ਮੈਂ ਇੱਕ ਐਮਪੀ ਦਾ ਪ੍ਰਤੀਨਿਧੀ ਥੋੜਾ ਜੀ, ਮੈਂ ਇੱਕ ਹਲਕੇ ਦਾ ਪ੍ਰਤੀਨਿਧੀ ਥੋੜਾ ਜੀ, ਮੈਂ ਤਾਂ Punjab ਦੇ 3.5 ਕਰੋੜ ਆਬਾਦੀ ਦਾ ਮਤਲਬ ਕਿ ਦੇਖਭਾਲ ਕਰਨ ਦੀ ਸੇਵਾ ਮੇਰੇ ਜ਼ਿੰਮੇ ਆਈ ਹੈ, ਇਸ ਲਈ ਅਮਨ ਕਾਨੂੰਨ ਨੂੰ ਦੇਖਦੇ ਹੋਏ ਸਾਨੂੰ ਜੋ ਕਰਨਾ ਪਊਗਾ ਅਸੀਂ ਕਰਾਂਗੇ।
ਹੂੰ
ਸੋ ਇੱਕ ਤਰ੍ਹਾਂ ਨਾਲ Amritpal ਦੇ ਨਾਂ ਤੇ ਹੁਣ ਭਾਜਪਾ ਔਰ ਆਪ ਇੱਕ ਪਾਸੇ ਨੇ, ਚੰਨੀ ਦਾ ਬਿਆਨ ਇੱਕ ਪਾਸੇ ਆ, ਤੇ ਕਾਂਗਰਸ ਹੁਣ ਉਸ ਨੂੰ ਮਤਲਬ ਕਿ ਬਚਾਅ ਵਾਲੇ ਪੱਖ ਤੇ ਖੜੀ ਹੈ ਕਿ ਹਾਂ ਕਿਵੇਂ ਇਸ ਗੱਲ ਨੂੰ ਟੈਕਲ ਕਰੀਏ, ਕਿਉਂਕਿ ਸਿੱਧੇ ਰੂਪ 'ਚ ਮਤਲਬ ਕਿ ਚੰਨੀ ਦੇ ਇਸ ਬਿਆਨ ਦੀ ਇਸ ਹਵਾਲੇ ਨਾਲ ਸਮਰਥਨ ਤਾਂ ਕਰ ਨਹੀਂ ਸਕਦੀ ਕਾਂਗਰਸ ਕਿ ਹਾਂ ਵੀ Amritpal ਸਿੰਘ ਤੇ ਐਨਐਸਏ ਹਟਣਾ ਚਾਹੀਦਾ ਜਾਂ ਨਹੀਂ, ਪਰ ਉਹ ਕਹਿੰਦੇ ਕਿ Amritpal ਸਿੰਘ ਦੇ ਹਵਾਲੇ ਨਾਲ ਚੰਨੀ ਨੇ ਸਿਰਫ ਸੰਸਦ ਮੈਂਬਰ ਦੇ ਹੱਕ ਦੀ ਗੱਲ ਕੀਤੀ ਆ, ਸੋ ਇਹਦੇ ਵਿੱਚ ਕੀ ਗਲਤ ਕੀਤਾ ਕਿ ਉਹ ਚੁਣੇ ਹੋਏ ਨੁਮਾਇੰਦੇ ਨੇ, ਇਸ ਲਈ ਉਹਨਾਂ ਨੂੰ ਬੋਲਣ ਦੀ ਆਜ਼ਾਦੀ ਤਾਂ ਹੋਣੀ ਚਾਹੀਦੀ ਹੈ ਨਾ।
ਹੂੰ ਹੂੰ ਜੀ। ਹੂੰ
ਸੋ ਇਸ ਹਵਾਲੇ ਨਾਲ ਹੁਣ ਇਹ ਤਕਰਾਰ ਆਉਣ ਵਾਲੇ ਦਿਨਾਂ 'ਚ, ਇਹ ਬਹਿਸ ਆਉਣ ਵਾਲੇ ਦਿਨਾਂ 'ਚ ਹੋਰ ਵੀ ਵਧੇਗੀ। ਪਰ ਰਵਨੀਤ Bittu ਦਾ ਨਿੱਜੀ ਵਿਵਹਾਰ ਅੱਜ ਕਾਫੀ ਓਛਾ ਝਲਕਿਆ, ਇਹ ਵੀ ਇੱਕ ਪ੍ਰਦਰਸ਼ਨ ਹੋਇਆ ਅੱਜ।
ਹੂੰ ਦੀਪਕ ਜੀ, Punjab ਦੀਆਂ ਖੇਤੀ ਮੋਟਰਾਂ ਹੁਣ ਸੂਰਜ ਦੇਵਤਾ ਦੇ ਹਵਾਲੇ, ਸੋ ਕੀ ਵੇਰਵਾ ਜੀ, ਕੀ ਇਹ solar power ਵਾਲੀਆਂ ਚੱਲ ਰਹੀਆਂ ਨੇ ਮੋਟਰਾਂ?
ਹਾਂ ਨਹੀਂ, ਚੱਲਣ ਦੀ ਆਸ ਬੱਝੀ ਹੈ ਜੀ,
ਓਕੇ।
ਤੇ ਇਹ ਚੰਗੀ ਆਸ ਹੈ ਜੇ ਇਦਾਂ ਹੋ ਜਾਵੇ।
ਹੂੰ
ਅਸਲ 'ਚ ਆਪਾਂ ਲਗਾਤਾਰ ਜਿੱਦਣ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ ਵਿਜੇ ਜੀ, ਆਪਾਂ ਬਿਜਲੀ ਨੂੰ ਲੈ ਕੇ ਅਕਸਰ ਗੱਲ ਕਰਦੇ ਨੇ ਕਿ ਬਿਜਲੀ ਸਬਸਿਡੀ Punjab ਨੂੰ ਲੈ ਬੈਠੂਗੀ, ਬਿਜਲੀ ਸਬਸਿਡੀ ਦਾ ਜਿਹੜਾ ਬੋਝ ਵੱਧ ਰਿਹਾ ਹੈ, ਇੱਕ ਪਾਸੇ ਪਾਵਰਕੌਮ ਦੀ ਹਾਲਤ ਪਤਲੀ ਹੋ ਰਹੀ ਹੈ, ਦੂਸਰੇ ਪਾਸੇ ਖਜ਼ਾਨੇ ਤੇ ਬੋਝ ਵੀ ਪੈ ਰਿਹਾ ਤੇ ਉਹ ਅਦਾਇਗੀ ਨੂੰ ਲੈ ਕੇ Punjab ਦੇ ਸਿਰ ਤੇ ਕਰਜ਼ਾ ਵੀ ਵੱਧ ਰਿਹਾ।
ਹੂੰ ਬਿਲਕੁਲ ਜੀ। ਹੂੰ ਜੀ।
ਹੁਣ ਇਹ ਸਭ ਦੇ ਵਿਚਾਲੇ ਲੰਘੇ ਦਿਨੀ ਹੈ ਨਾ ਉਹ ਵਿੱਤ ਕਮਿਸ਼ਨ ਨਾਲ ਮੀਟਿੰਗ ਸੀਗੀ ਮੁੱਖ ਮੰਤਰੀ ਸਾਹਿਬ ਦੀ ਤੇ Punjab ਦੇ ਵਿੱਤ ਮੰਤਰੀ ਦੀ, ਆਪਾਂ ਉਸ ਦਿਨ ਗੱਲ ਵੀ ਕਰ ਰਹੇ ਸੀ। ਸੋ ਉਹਦੇ ਵਿੱਚ ਇਹਨਾਂ ਨੂੰ ਝਾੜਾਂ ਵੀ ਪਈਆਂ, ਇਹਨਾਂ ਦੀ ਕਲਾਸ ਵੀ ਲੱਗੀ ਕਿ ਕੀ ਸਬਸਿਡੀਆਂ ਵਾਲਾ ਖੇਲ ਫੜਿਆ ਤੁਸੀਂ, ਕੀ ਮੁਫਤਖੋਰੀ ਦੀ ਵੋਟਾਂ ਵਾਲਾ ਖੇਲ ਫੜਿਆ, ਇਹਦੇ ਵਿੱਚੋਂ ਨਿਕਲੋ।
ਹੂੰ
ਤੇ ਉਹਦੇ ਨਿਕਲਣ ਦੇ ਲਈ ਜਦੋਂ ਕਹਿੰਦੇ ਤਜਵੀਜ਼ ਆਈ ਤਾਂ ਪੰਜਾਬ ਸਰਕਾਰ ਨੇ ਵਿੱਤ ਕਮਿਸ਼ਨ ਮੂਹਰੇ ਇੱਕ ਤਜਵੀਜ਼ ਰੱਖੀ ਕਿ ਜਿਹੜੀਆਂ ਖੇਤੀ ਵਾਲੀਆਂ ਮੋਟਰਾਂ ਨੇ ਜੀ, ਜੇ ਅਸੀਂ ਉਹਨਾਂ ਨੂੰ ਸੋਲਰ ਤੇ ਲਿਆਈਏ ਹੈ, ਕਿ ਤੁਸੀਂ ਸਾਡੀ ਸਹਾਇਤਾ ਕਰੋਗੇ ਉਹਦੇ ਲਈ, ਸੋਲਰ ਸਿਸਟਮ ਲਿਆਉਣ ਦੇ ਲਈ, ਕਿ ਸਾਡਾ ਉਹ ਸਾਰਾ ਫਿਰ ਬੋਝ ਹੈ ਜਿਹੜਾ ਸਬਸਿਡੀ ਵਾਲਾ ਉਹ ਮੋਟਰਾਂ ਵਾਲਾ ਬਚ ਜੂਗਾ।
ਹੂੰ ਜੀ, ਹੂੰ ਹੂੰ
ਤੁਸੀਂ ਇੱਥੋਂ ਹਿਸਾਬ ਲਾਓ ਵਿਜੇ ਜੀ ਕਿ ਆਮ ਆਦਮੀ ਪਾਰਟੀ ਦਾ ਇਹ ਪੰਚ ਲਾਈਨ ਸੀ ਕਿ ਮੁਫਤ ਬਿਜਲੀ ਹੈ ਨਾ ਸੋ ਉਸ ਮੁਫਤ ਬਿਜਲੀ ਦੇ ਨਾਤੇ ਨੂੰ ਲੱਗਦਾ ਕਿ ਜੇ ਹੁਣ ਘਰਾਂ ਵਾਲੀ ਬਿਜਲੀ ਚੋਂ ਅਸੀਂ ਕੁਝ ਵਾਪਸ ਲਿਆ ਤਾਂ ਸਾਡੀਆਂ ਵੋਟਾਂ ਹਿਲਦੀਆਂ।
ਜੀ। ਹੂੰ ਹੂੰ
ਪਰ ਉਹਨਾਂ ਨੂੰ ਇਹ ਵੀ ਪਤਾ ਕਿ ਖੇਤੀ ਵਾਲੀ ਬਿਜਲੀ ਨਾਲ ਵੀ ਅਸੀਂ ਛੇੜਛਾੜ ਨਹੀਂ ਕਰ ਸਕਦੇ, ਉੱਥੇ ਵੀ ਵੋਟ ਬੈਂਕ ਦਾ ਨੁਕਸਾਨ ਦਾ ਖਤਰਾ ਖੜਾ।
ਹੂੰ
ਸੋ ਇਸ ਲਈ ਉਹ ਬਾਇਆ ਰਾਹ ਕੱਢ ਰਹੇ ਨੇ ਕਿ ਖੇਤਾਂ ਨੂੰ ਮੋਟਰਾਂ ਵੀ ਚੱਲਦੀਆਂ ਰਹਿਣ ਤੇ ਬਿਜਲੀ ਦੀ ਬਜਾਏ ਸੋਲਰ ਤੇ ਹੋ ਜਾਵੇ ਤੇ ਸੋਲਰ ਵਾਲਾ ਸਿਸਟਮ ਕੇਂਦਰ ਸਾਨੂੰ ਉਪਲਬਧ ਕਰਾ ਦੇਵੇ।
ਹੂੰ
ਬਿਲਕੁਲ ਇਹ ਤਜਵੀਜ਼ ਇੱਕ ਚੰਗੀ ਹੈ ਔਰ ਸਿਆਣੀ ਪਹਿਲ ਕਦਮੀ ਹੈ ਜੇਕਰ ਇਹ ਹੋ ਜਾਵੇ ਤੁਸੀਂ ਇੱਥੋਂ ਹਿਸਾਬ ਲਾਓ ਵਿਜੇ ਜੀ ਕਿ ਅੱਜ ਦੀ ਤਰੀਕ ਦੇ ਵਿੱਚ 22,000, ਮਤਲਬ ਕਿ 22,000 ਕਰੋੜ ਦਾ ਸਾਡੇ ਤੇ ਸਬਸਿਡੀ ਦਾ ਬੋਝ ਹੈ, 21,909 ਕਰੋੜ ਤੱਕ ਪਹੁੰਚ ਗਿਆ ਹੈ ਸੋ ਜਿਹੜਾ ਆਉਣ ਵਾਲੇ ਦਿਨਾਂ 'ਚ ਵਧਣਾ ਹੈ, ਕਿਉਂਕਿ ਹਰ ਸਾਲ ਬਿਜਲੀ ਦੀ ਖਪਤ ਵੀ ਵੱਧਦੀ ਹੈ, ਹਰ ਸਾਲ ਬਿਜਲੀ ਦੀ ਮੰਗ ਵੀ ਵੱਧਦੀ ਹੈ, ਤੇ ਖਪਤ ਵਧਣ ਨਾਲ ਵੀ ਤੁਹਾਡੇ ਤੇ ਲੋਡ ਪੈ ਰਿਹਾ ਤੇ ਮਤਲਬ ਕਿ ਜਿਹੜਾ ਉਹਦਾ ਖਰਚਾ ਵੱਧਦਾ, ਮਹਿੰਗੀ ਹੁੰਦੀ ਹੈ ਉਹਦੇ ਨਾਲ ਵੀ।
ਜੀ। ਹੂੰ ਜੀ। ਹੂੰ ਹੂੰ
ਸੋ ਦੋਏ ਚੀਜ਼ਾਂ ਨਾਲ ਆਰਥਿਕ ਬੋਝ ਵੱਧ ਰਿਹਾ। ਸੋ ਇਸ ਲਈ ਇਹਦੇ ਵਿੱਚੋਂ ਕੱਢਣ ਦੇ ਲਈ ਹੁਣ ਕਹਿੰਦੇ ਫਾਰਮੂਲੇ ਤੇ ਕੰਮ ਕੀਤਾ ਜਾ ਰਿਹਾ ਕਿ ਜੇ ਕਿਸਾਨ 500 ਮੈਗਾਵਾਟ ਤੋਂ ਲੈ ਕੇ 2 ਕਿਲੋਵਾਟ ਤੱਕ ਦੀ ਸਮਰੱਥਾ ਵਾਲੇ ਆਪਣੇ ਖੁਦ ਨਵਿਆਉਣ ਵਾਲੇ ਇਹਦੇ ਤੇ ਆ ਜਾਣ, ਮਤਲਬ ਤਾਂ ਉਹਦੇ ਨਾਲ ਕਿ ਉਹਦੇ ਵਿੱਚ ਕੇਂਦਰ 30% ਸਬਸਿਡੀ ਵੀ ਦਿੰਦੀ ਹੈ।
ਹੂੰ ਹੂੰ
ਇੱਕ ਪ੍ਰਕਿਰਿਆ ਇਹ ਹੈ। ਦੂਸਰੀ ਪ੍ਰਕਿਰਿਆ ਦੇ ਵਿੱਚ ਇਹ ਲਿਆਂਦੀ ਜਾ ਰਹੀ ਹੈ ਕਿ ਜੇ ਮੰਨ ਲਓ 300 ਖੇਤੀ ਫੀਡਰ ਨੇ ਜਿਹੜੇ, ਜਿਹੜਾ ਫੀਡਰਾਂ ਤੋਂ ਬਿਜਲੀ ਜਾਂਦੀ ਆ ਮੋਟਰਾਂ ਵਾਲੀ, ਉਹ ਜਿਹੜੇ ਖੇਤੀ ਫੀਡਰ ਨੇ ਜੇ ਉਹ ਅਸੀਂ ਸੋਲਰ ਤੇ ਲਿਆਈਏ, ਜਾਂ ਮੰਨ ਲਓ ਅਸੀਂ 75,000 ਪਹਿਲੇ ਪੜਾਅ 'ਚ ਮੋਟਰਾਂ ਨੂੰ ਕਰ ਲਈਏ, ਤਾਂ ਸਾਡੀ 275 ਕਰੋੜ ਦੀ ਸਬਸਿਡੀ ਬਚਦੀ ਹੈ।
ਜੀ, ਹੂੰ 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 ਹੂੰ
ਜੇ ਅਸੀਂ ਇਹ ਗਿਣਤੀ ਵਧਾ ਕੇ 1500 ਫੀਡਰਾਂ ਤੱਕ ਲੈ ਜਾਈਏ ਤੇ ਲਗਭਗ Punjab ਦੀਆਂ ਮੋਟਰਾਂ ਕਵਰ ਕਰਨ ਦੀ ਕੋਸ਼ਿਸ਼ ਕਰੀਏ, ਤਾਂ ਉਹਦੇ ਵਿੱਚ ਸਾਡੀ 1200 ਕਰੋੜ ਤੱਕ ਦੀ ਸਬਸਿਡੀ ਬਚਦੀ ਹੈ।
ਹੂੰ ਹੂੰ
ਸੋ ਇਸ ਲਈ ਸਬਸਿਡੀ ਬਚਾਉਣ ਦੇ ਹਵਾਲੇ ਨਾਲ ਇਹ ਪ੍ਰਕਿਰਿਆ ਵੱਲ ਧਿਆਨ ਦਿੱਤਾ ਜਾ ਰਿਹਾ ਔਰ ਇਹਦੇ ਲਈ ਹੁਣ ਬਕਾਇਦਾ ਤੌਰ ਤੇ Punjab ਦਾ ਜਿਹੜਾ Punjab ਊਰਜਾ ਵਿਕਾਸ ਜਿਹੜਾ ਮਤਲਬ ਏਜੰਸੀ ਹੈ ਪੇਡਾ, ਉਸ ਨੂੰ ਕਿਹਾ ਕਿ ਤੁਸੀਂ ਰਿਪੋਰਟ ਤਿਆਰ ਕਰੋ, ਰਿਪੋਰਟ ਤਿਆਰ ਕਰਕੇ ਕਰੋ ਕਿ ਸਾਨੂੰ ਕਿੰਨੇ ਫੀਡਰਾਂ ਦੇ ਉੱਤੇ ਜਾਂ ਕਿੰਨੀਆਂ ਮੋਟਰਾਂ ਦੇ ਉੱਤੇ ਕਾਰਵਾਈ ਚਲਾਉਣ ਦੀ ਲੋੜ ਹੈ।
ਜੀ,
ਔਰ ਇਹ ਪ੍ਰਕਿਰਿਆ ਜੇ ਸਹੀ ਰੂਪ 'ਚ ਸਿਰੇ ਚੜ੍ਹ ਜਾਂਦੀ ਆ ਤਾਂ ਇਹ ਕਿਸਾਨਾਂ ਲਈ ਵੀ ਸਹਾਈ ਹੋਏਗੀ, ਪਾਣੀ ਲਈ ਵੀ ਸਹਾਈ ਹੋਏਗੀ, ਸਾਡੇ ਧਰਤੀ ਹੇਠਲੇ ਪਾਣੀ ਲਈ ਵੀ, ਔਰ ਆਰਥਿਕ ਤੌਰ ਤੇ ਬੋਝ ਵੀ ਘਟੇਗਾ, ਬਿਜਲੀ ਦੇ ਲੋਡ ਤੇ ਵੀ ਘਟੇਗਾ, ਦੋਵੇਂ ਪਾਸਿਓਂ ਫਾਈਨਾਂਸ ਬਿਜਲੀ ਦੇ ਲੋਡ ਦੇ ਹਵਾਲੇ ਨਾਲ ਵੀ।
ਹੂੰ ਹੂੰ ਜੀ,
ਪਰ ਜੇ ਸੱਚਮੁੱਚ ਇਸ ਨੂੰ ਅਮਲੀ ਜਾਮਾ ਪਹਿਨਾਇਆ ਜਾਵੇ, ਇਹ ਕੋਸ਼ਿਸ਼ ਕਿਸੇ ਸਮੇਂ ਮਨਪ੍ਰੀਤ ਬਾਦਲ ਨੇ ਵੀ ਕੀਤੀ ਸੀ।
ਹੂੰ ਹੂੰ
ਅਕਾਲੀ ਭਾਜਪਾ ਦੀ ਸਰਕਾਰ ਤੋਂ ਲੈ ਕੇ ਕਾਂਗਰਸ ਤੱਕ ਮਨਪ੍ਰੀਤ ਬਾਦਲ ਵਿੱਤ ਮੰਤਰੀ ਰਹੇ ਨੇ ਦੋਵਾਂ ਪਾਸਿਆਂ।
ਜੀ,
ਉਹਨਾਂ ਨੇ ਵੀ ਉਪਰਾਲਾ ਕੀਤਾ ਸੀ ਪਰ ਸਿਰੇ ਨਹੀਂ ਚੜਿਆ। ਹੁਣ ਸਿਰੇ ਚੜੇ, ਪਰ Punjab ਦੇ ਹਿੱਤ ਨੂੰ ਧਿਆਨ 'ਚ ਰੱਖ ਕੇ ਜੇ ਇੱਥੇ ਵੀ ਇਵੈਂਟ ਮੈਨੇਜਮੈਂਟ ਵਾਲੀ ਕੋਈ ਦਿੱਲੀ ਵਾਲੀ ਕੰਪਨੀ ਨੂੰ ਠੇਕਾ ਦੇਣਾ ਹੋਇਆ ਨਾ, ਫਿਰ ਫਿਕਰ ਹੈਗਾ ਕਿ ਉਹ ਆਟਾ ਪਿਹਾਉਣ ਵਾਲੀ ਕੰਪਨੀ ਹੈ ਨਾ, ਬੋਰੀਆਂ ਵੰਡਣ ਵਾਲੀ ਕੰਪਨੀ, ਸੋ ਜੇ ਉੱਥੇ ਗੜਬੜ ਹੋਈ ਫਿਰ ਫਿਕਰ ਹੈਗਾ।
ਹੂੰ ਹੂੰ ਜੀ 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 ਜੀ,
ਪਰ ਇਹ Punjab ਦੇ ਲਈ ਸਹਾਈ ਹੋ ਸਕਦਾ ਜੇਕਰ ਸਰਕਾਰ ਦੀ ਨੀਅਤ ਔਰ ਨੀਤੀ ਇਸ ਮਸਲੇ ਤੇ ਸਪਸ਼ਟ ਹੋ ਜਾਵੇ।
ਜੀ। ਨੀਤੀਆਂ ਕਈ ਵਾਰ ਬਿਲਕੁਲ ਠੀਕ ਹੁੰਦੀਆਂ ਨੇ, ਸਮੱਸਿਆ ਨੀਅਤ 'ਤੇ ਆ ਜਾਂਦੀ ਆ।
ਨੀਅਤ ਤੇ ਆਉਂਦੀ ਹੈ।
ਦੀਪਕ ਜੀ, ਇਹ ਦੱਸਿਓ, ਜਿਹੜਾ Agniveer ਪ੍ਰੋਗਰਾਮ ਸਰਕਾਰ ਨੇ ਸ਼ੁਰੂ ਕੀਤਾ ਸੀ, ਉਹਨੂੰ ਲੈ ਕੇ ਪਹਿਲਾਂ ਤੋਂ ਹੀ ਕਈ ਸਰੋਕਾਰ ਸਨ। ਹੁਣ ਖਬਰ ਇੱਕ ਇਹ ਆ ਰਹੀ ਹੈ ਕਿ Agniveer ਛੁੱਟੀ ਤੇ ਆਇਆ ਤੇ ਕਾਰ ਚੋਰ ਬਣ ਗਿਆ। ਕੀ ਵੇਰਵਾ ਜੀ?
ਬਿਲਕੁਲ ਵਿਜੇ ਜੀ, ਤੁਹਾਡੀ ਗੱਲ ਦਰੁਸਤ ਹੈ ਕਿ ਜਦੋਂ Agniveer ਯੋਜਨਾ ਹੋਂਦ ਚ ਆਈ ਸੀ, ਲਾਂਚ ਕੀਤੀ ਗਈ ਸੀ, ਤਦ ਇੱਥੋਂ ਤੱਕ ਕਿ ਫੌਜ ਮੁਖੀਆਂ ਨੇ ਵੀ ਸਵਾਲ ਖੜੇ ਕੀਤੇ ਸੀ। ਉਹਨਾਂ ਨੇ ਵੀ ਕਿਹਾ ਸੀਗਾ ਬਈ ਕਿ ਇਹ ਟੈਂਪਰੇਰੀ ਜਾਂ ਥੋੜੇ ਸਮੇਂ ਦੀ ਟ੍ਰੇਨਿੰਗ ਉਸ ਨੂੰ ਹਥਿਆਰ ਚਲਾਉਣ ਦੀ ਟ੍ਰੇਨਿੰਗ ਤਾਂ ਦੇ ਦੇਗੀ, ਪਰ ਫੌਜੀ ਵਾਲਾ ਜਜ਼ਬਾ, ਕੁਰਬਾਨੀ ਵਾਲਾ ਜਜ਼ਬਾ, ਜਾਨ ਕੁਰਬਾਨ ਕਰਨ ਵਾਲਾ ਜਜ਼ਬਾ ਉਹ ਪੈਦਾ ਨਹੀਂ ਹੋਣਾ। ਤੇ ਉਸ ਸਮੇਂ ਕੁਝ ਤਰ੍ਹਾਂ ਨੇ ਇਹ ਵੀ ਫਿਕਰ ਜਤਾਇਆ ਸੀਗਾ ਕਿ ਉੱਥੋਂ ਟ੍ਰੇਨਿੰਗ ਲੈ ਕੇ ਕੁਝ ਲੋਕ, ਕੁਝ ਬੱਚੇ ਗਲਤ ਰਾਹੇ ਨਾ ਪੈ ਜਾਣ। ਤੇ ਹੁਣ ਉਹੋ ਜਿਹੇ ਨਤੀਜੇ ਆਉਣੇ ਸ਼ੁਰੂ ਹੋ ਗਏ। Punjab ਦਾ ਨੌਜਵਾਨ Agniveer ਵਜੋਂ ਭਰਤੀ ਹੋਇਆ, ਇੱਕ ਮਹੀਨੇ ਦੀ ਛੁੱਟੀ ਤੇ ਆਇਆ, ਨਾਲ ਆਪਣੇ ਭਰਾ ਨੂੰ ਰਲਾਇਆ, ਇੱਕ ਮਿੱਤਰ ਨੂੰ ਰਲਾਇਆ ਤੇ ਕਾਰ ਚੋਰੀ ਕਰਦੇ ਹੋਏ ਤਿੰਨ ਜਣੇ ਫੜੇ ਗਏ। ਦੋ ਤਿੰਨ ਵਾਰਦਾਤਾਂ ਨੂੰ ਅੰਜਾਮ ਦੇ ਚੁੱਕੇ ਨੇ। ਇਸ਼ਮੀਗ ਨਾਂ ਦਾ ਫਾਜ਼ਿਲਕਾ ਖੇਤਰ ਦਾ ਇਹ ਨੌਜਵਾਨ 2022 ਦੇ ਵਿੱਚ Agniveer ਵਜੋਂ ਭਰਤੀ ਹੁੰਦਾ। ਟ੍ਰੇਨਿੰਗ ਤੋਂ ਬਾਅਦ, ਕਾਰਵਾਈ ਤੋਂ ਬਾਅਦ ਪੱਛਮੀ ਬੰਗਾਲ ਦੇ ਵਿੱਚ ਉਹਦੀ ਤਾਇਨਾਤੀ ਹੁੰਦੀ ਹੈ। ਇੱਕ ਮਹੀਨੇ ਦੀ ਛੁੱਟੀ ਲੈ ਕੇ ਪੱਛਮੀ ਬੰਗਾਲ ਤੋਂ ਸਿੱਧਾ Punjab ਆਉਣ ਦੀ ਬਜਾਏ ਵਾਇਆ ਯੂਪੀ ਕਾਨਪੁਰ ਘੁੰਮ ਕੇ ਆਉਂਦਾ। ਕਾਨਪੁਰ ਤੋਂ ਗੈਰ ਕਾਨੂੰਨੀ ਹਥਿਆਰ ਖਰੀਦਦਾ, ਰਿਵਾਲਵਰ ਖਰੀਦਦਾ, ਉਹ ਲੈ ਕੇ Punjab ਆਉਂਦਾ ਤੇ ਆ ਕੇ ਆਪਣੇ ਭਰਾ ਪ੍ਰਭਪ੍ਰੀਤ ਸਿੰਘ ਨੂੰ ਨਾਲ ਰਲਾਉਂਦਾ, ਆਪਣੇ ਮਿੱਤਰ ਬਲਕਾਰ ਨੂੰ ਨਾਲ ਰਲਾਉਂਦਾ ਤੇ ਤਿੰਨੋਂ ਜਣੇ ਮਿਲ ਕੇ ਫਾਜ਼ਿਲਕਾ ਤੋਂ ਚੱਲ ਕੇ ਚੰਡੀਗੜ੍ਹ ਆਉਂਦੇ ਨੇ। ਮੋਹਾਲੀ ਦੇ ਵਿੱਚ ਬਲੋਂਗੀ ਦੇ ਖੇਤਰ 'ਚ ਇੱਕ ਕਮਰਾ ਕਿਰਾਏ ਤੇ ਲੈਂਦੇ ਨੇ ਤੇ ਇੱਥੇ ਆ ਕੇ ਫਿਰ ਪਿੰਨ ਆਊਟ ਕਰਦੇ ਨੇ ਕਿ ਕਿਹੜੀ ਗੱਡੀ ਚੱਕਣੀ ਹੈ, ਕਿਹੜੀ ਕੀ ਚੱਕਣਾ, ਕਦੋਂ ਚੱਕਣਾ ਹੈ। ਤੇ ਇੱਥੋਂ ਗੱਡੀ ਚੋਰੀ ਕਰਦੇ ਨੇ ਤੇ ਰਾਤੋਂ ਰਾਤ ਚੱਲ ਫਾਜ਼ਿਲਕਾ ਤੇ ਉੱਥੇ ਜਾ ਕੇ ਕਾਗਜ਼ ਬਦਲ ਕੇ ਉਹਦਾ ਸਿਰੇ ਲਾ, ਕਿਨਾਰੇ ਲਾ, ਉਹਨੂੰ ਵੇਚਦੇ। ਉਹ ਤੋਂ ਬਾਅਦ ਫਿਰ ਬੱਸ ਚੜ੍ਹ ਕੇ ਜਾਂ ਰੇਲ ਚੜ੍ਹ ਕੇ ਫਿਰ ਚੰਡੀਗੜ੍ਹ ਆ ਜਾਓ, ਫਿਰ ਉਸ ਮੋਹਾਲੀ ਦੇ ਇੱਕ ਕਮਰੇ 'ਚ ਜਿਹੜਾ ਬਲੌਂਗੀ ਲਿਆ ਉਹ 'ਚ ਰਹੋ, ਫਿਰ ਅਗਲੀ ਚੀਜ਼ ਟਾਰਗੇਟ ਕਰੋ, ਚੱਕੋ ਤੇ ਰਾਤੋਂ ਰਾਤ ਫਾਜ਼ਿਲਕਾ ਪਹੁੰਚ ਜਾਓ, ਫਿਰ ਉੱਥੇ ਜਾ ਕੇ ਉਹਦੇ ਕਾਗਜ਼ ਪੱਤਰ ਬਦਲ ਕੇ, ਨਾਮ ਬਦਲ ਕੇ ਵੇਚ ਦਿਓ।
ਜੀ।
ਇਹ ਕਾਰਵਾਈ ਚੱਲ ਰਹੀ ਹੈ ਤੇ ਕਰਾਲੀ ਖੇਤਰ ਦੇ ਵਿੱਚ ਕਹਿੰਦੇ ਉਹਦੇ ਟਾਰਗੇਟ ਤੇ ਸੀ ਕਿਸੇ ਨਿਸ਼ਾਨੇ ਤੇ, ਤੇ ਸੂਚਨਾ ਮਿਲ ਗਈ ਤੇ ਘੇਰੀਬੰਦੀ ਕਰਕੇ ਜਦੋਂ ਪੁੱਛਿਆ, ਕਿਉਂਕਿ ਪਿਛਲੇ ਦਿਨੀ ਗੱਡੀਆਂ ਜਿਹੜੀਆਂ ਚੋਰੀ ਹੋਣ ਦੀ ਸ਼ਿਕਾਇਤਾਂ ਲਗਾਤਾਰ ਆ ਰਹੀਆਂ ਸੀ, ਸੋ ਕਹਿੰਦੇ ਜੀ ਫਿਰ ਮੰਨ ਗਏ ਕਿ ਅਸੀਂ ਡਿਜ਼ਾਇਰ ਵੀ ਚੱਕੀ ਆ, ਅਸੀਂ ਇੱਕ ਮਤਲਬ ਕਿ ਬੁਲਟ ਮੋਟਰਸਾਈਕਲ ਵੀ ਚੱਕਿਆ ਸੀ, ਇੱਕ ਐਕਟਿਵਾ ਵੀ ਚੱਕਿਆ ਜੀ, ਇੱਕ ਆਹ ਕਾਰ ਵੀ ਚੱਕਣ ਦੀ ਤਿਆਰੀ ਹੈ।
ਹੂੰ ਹੂੰ
ਸੋ ਹੁਣ ਤਿੰਨੇ ਜਣੇ ਫੜੇ ਗਏ। ਸੋ ਇਸ ਲਈ ਇਹ ਆਪਣੇ ਆਪ ਫਿਕਰਮੰਦੀ ਵਾਲਾ ਪਹਿਲੂ ਪੈਦਾ ਹੋਇਆ ਕਿ Agniveer ਦੇ ਨਾਂ ਤੇ, ਕਿਉਂਕਿ ਭਾਰਤ ਦੇ ਵਿੱਚ ਸਭ ਤੋਂ ਸਨਮਾਨਿਤ ਜੇ ਕੋਈ ਵਰਦੀ ਹੈ ਤਾਂ ਫੌਜ ਦੀ ਵਰਦੀ ਹੈ, ਜਿਸ ਨੂੰ ਸਭ ਤੋਂ ਵੱਧ ਜਿਹਦਾ ਮਾਣ, ਮਤਲਬ ਦੇਸ਼ ਦੀ ਰੱਖਿਆ ਲਈ, ਜਿਹੜੇ ਸਾਡੇ ਲਈ ਕਿ ਅਸੀਂ ਆਰਾਮ ਨਾਲ ਸੌਂ ਸਕੀਏ, ਉਹ ਫੌਜੀ ਤੈਨਾਤ ਹੁੰਦੇ ਨੇ।
ਹੂੰ ਜੀ ਜੀ ਜੀ
ਸੋ ਇਸ ਲਈ ਬੇਸ਼ੱਕ Agniveer ਯੋਜਨਾ ਨੂੰ ਲੈ ਕੇ ਵਿਰੋਧੀਆਂ ਦੇ ਸਵਾਲਾਂ ਤੋਂ ਬਾਅਦ ਕੇਂਦਰ ਵਿੱਚ ਬਦਲਾਅ ਕਰਨ ਵੱਲ ਜਾ ਰਿਹਾ ਕਿ ਇਹਨਾਂ 'ਚ ਰੁਜ਼ਗਾਰ ਦੇ ਸਾਧਨ ਵਧਣਗੇ, ਉਮਰ ਵਧੂਗੀ, ਸਮਾਂ ਅੱਧ ਵਧੂਗਾ, ਤਨਖਾਹਾਂ ਵਧਣਗੀਆਂ, ਪਰ ਤਾਂ ਵੀ ਇਸ ਯੋਜਨਾ ਨੂੰ ਫੌਜੀ ਵੀਰਾਂ ਦਾ, ਫੌਜ ਮੁਖੀਆਂ ਦਾ ਕਹਿਣਾ ਕਿ ਇਸ ਨੂੰ ਸੰਪੂਰਨ ਫੌਜ ਵਾਲੀ ਭਰਤੀ, ਉਹੀ ਜਿਵੇਂ ਆਪਾਂ ਕਹਿੰਦੇ ਕਿ ਕੱਚੇ ਮੁਲਾਜ਼ਮ ਦਿਹਾੜੀ ਤੇ ਭਰਤੀ ਕਰ ਲਏ, ਠੇਕਾ ਪ੍ਰਣਾਲੀ, ਇਹ ਫੌਜ ਵੀ ਠੇਕਾ ਪ੍ਰਣਾਲੀ ਹੈ, ਟੈਂਪਰੇਰੀ ਫੌਜ ਹੈ। ਇਸ ਲਈ ਜਿਹਨੇ ਦੇਸ਼ ਦੀ ਰੱਖਿਆ ਕਰਨੀ ਹੈ, ਤੁਸੀਂ ਉਹਦੇ ਵਿੱਚ ਵੀ ਕੱਚੇ ਪਿੱਲੇ ਜੇ ਪਿੱਲਰ ਲਾਓਗੇ ਤਾਂ ਫਿਰ ਦਿੱਕਤ ਤਾਂ ਖੜੀ ਹੋਊਗੀ। ਸੋ ਘੱਟੋ ਘੱਟ ਇਸ ਮਸਲੇ ਤੇ ਸਮਝੌਤਾ ਨਹੀਂ ਹੋਣਾ ਚਾਹੀਦਾ। ਇੱਥੇ ਸੰਪੂਰਨ ਫੌਜ ਦੇ ਅਨੁਸਾਰ ਹੀ ਉਹ ਮਾਣ ਮਿਲਣਾ ਚਾਹੀਦਾ ਔਰ ਉਸੇ ਤਰ੍ਹਾਂ ਦੀ ਪ੍ਰਕਿਰਿਆ ਹੋਣੀ ਚਾਹੀਦੀ।